ਤੁਸੀਂ ਥੰਬਨੇਲ ਪੜ੍ਹਿਆ ਹੋਣਾ, ਮਾੜਾ ਵਕਤ ਚੰਗਿਆਂ ਨੂੰ ਸਾਹਮਣੇ ਲਿਆਉਂਦਾ। ਜਦੋਂ ਆਪਾਂ ਨੇ ਬਾਹਰ ਆਉਣਾ ਸੀ ਕਿਸੇ ਵੀ ਫੋਰਨ ਕੰਟਰੀ ਦੇ ਵਿੱਚ, ਇਹ ਵੀਡੀਓ ਉਹਨਾਂ ਬੰਦਿਆਂ ਦੇ ਲਈ ਆ, ਉਹਨਾਂ ਕੁੜੀਆਂ ਭੈਣਾਂ ਦੇ ਲਈ ਆ ਜਿਹੜੀਆਂ ਤਾਨੇ ਮਿਹਣੇ ਸੁਣ ਕੇ ਆਈਆਂ ਨੇ, ਜਿਹੜੇ ਮੁੰਡੇ ਤਾਨੇ ਮਿਹਣੇ ਸੁਣ ਕੇ ਆਏ ਨੇ ਲੋਕਾਂ ਦੇ। ਆਂਢ ਗੁਆਂਢ ਦੇ ਵਿੱਚ ਆਪਣੇ ਨਾਲ ਕੋਈ ਵੀ ਛੇਤੀ ਬੰਦਾ ਨਾਲ ਨਹੀਂ ਖੜ੍ਹਦਾ। ਜਿੰਨੇ ਮਰਜ਼ੀ ਆਪਾਂ ਕਿਸੇ ਦੇ ਕੰਮ ਆਏ ਹੋਈਏ, ਜਦੋਂ ਆਪਣੀ ਜ਼ਿੰਦਗੀ ਬਣਾਉਣ ਦਾ ਸਮਾਂ ਹੁੰਦਾ, ਉਦੋਂ ਬਹੁਤ ਬੰਦੇ ਤੁਹਾਨੂੰ ਲਾਰਾ ਲਾ ਦਿੰਦੇ ਆ। ਤੁਹਾਡੇ ਪਹਿਲਾਂ ਪੰਜ ਸੱਤ ਫੋਨ ਕਰਨ 'ਤੇ ਤੁਹਾਡਾ ਫੋਨ ਨਹੀਂ ਚੱਕਦੇ, ਅਤੇ ਜਦੋਂ ਤੁਸੀਂ ਉਹਨਾਂ ਨੂੰ ਮਹੀਨਾ ਪਹਿਲਾਂ ਜਾਂ 2 ਮਹੀਨੇ ਪਹਿਲਾਂ ਦੱਸਦੇ ਹੋ, ਤਾਂ ਤੁਹਾਡੇ ਬਾਰੇ ਉਹ ਇਹ ਗੱਲ ਕਹਿੰਦੇ, ਯਾਰ ਤੂੰ ਸਾਨੂੰ ਪਹਿਲਾਂ ਕਿਉਂ ਨਹੀਂ ਦੱਸਿਆ, 4-5 ਮਹੀਨੇ ਪਹਿਲਾਂ ਨਹੀਂ ਦੱਸਿਆ। ਜਿਹੜੇ ਬੰਦਿਆਂ ਨੂੰ ਅਚਾਨਕ ਪਤਾ ਲੱਗਦਾ, ਉਹ ਫਿਰ ਇਹ ਗੱਲ ਕਹਿੰਦੇ ਵੀ ਲੈ ਸਾਨੂੰ ਬਿਨਾਂ ਦੱਸੇ ਚਲਿਆ ਗਿਆ ਅਤੇ ਸਾਨੂੰ ਦੱਸਿਆ ਨਹੀਂ। ਅਖੀਰ ਵੇਲੇ ਉਹ ਇਨਸਾਨ ਆਪਣੇ ਕੰਮ ਨਹੀਂ ਆਉਂਦੇ। ਆਪਾਂ ਨੇ ਕਿੰਨੇ ਲੋਕਾਂ ਤੋਂ ਪੈਸੇ ਮੰਗੇ ਹੁੰਦੇ ਆ, ਕਿੰਨੇ ਲੋਕਾਂ ਨੂੰ ਆਪਾਂ ਨੇ ਜ਼ਬਾਨ ਕੀਤੀ ਹੁੰਦੀ ਹੈ ਵੀ ਯਾਰ ਆਪਾਂ ਤੇਰੇ ਨਾਲ ਖੜ੍ਹੇ ਹਾਂ, ਜਦੋਂ ਤੂੰ ਮਰਜ਼ੀ ਕੋਈ ਕੰਮ ਹੋਇਆ ਸਾਨੂੰ ਦੱਸੀਂ। ਆਪਾਂ ਉਹਨਾਂ ਦੇ ਕੰਮ ਆਏ ਵੀ ਹਾਂ। ਅਤੇ ਜਦੋਂ ਆਪਣੀ ਜ਼ਿੰਦਗੀ ਬਣਾਉਣ ਦਾ ਸਮਾਂ ਹੁੰਦਾ, ਆਪਾਂ ਬਾਹਰ ਜਾਂਦੇ ਹਾਂ, ਵਿਦੇਸ਼ ਜਾਂਦੇ ਹਾਂ, ਕਿਤੇ ਵੀ ਸ਼ਹਿਰ ਦੇਸ਼ ਦੇ ਵਿੱਚ ਜਾਂਦੇ ਹਾਂ, ਕੋਈ ਵੀ ਇਨਸਾਨ ਆਪਣੇ ਨਾਲ ਨਹੀਂ ਖੜ੍ਹਦਾ। ਜਿੰਨਾ ਚਿਰ ਆਪਣਾ ਮਾੜਾ ਵਕਤ ਹੁੰਦਾ, ਓਨਾ ਚਿਰ ਆਪਣੇ ਸਾਹਮਣੇ ਕੋਈ ਨਹੀਂ ਆਉਂਦਾ ਹੈਗਾ। ਜਦੋਂ ਆਪਣਾ ਚੰਗਾ ਵਕਤ ਆ ਜਾਂਦਾ, ਲੋਕ ਆਪਾਂ ਨੂੰ ਤਰਸਦੇ ਆ ਦੇਖਣ ਨੂੰ, ਲੋਕ ਆਪਾਂ ਨੂੰ ਸੋਚਦੇ ਆ ਵੀ ਯਾਰ ਇਹ ਬੰਦਾ ਕਦੇ ਸਾਡੇ ਨਾਲ ਹੁੰਦਾ ਸੀਗਾ, ਇਸ ਬੰਦੇ ਨੇ ਕਦੇ ਸਾਨੂੰ ਇੰਨੇ ਫੋਨ ਕੀਤੇ ਸੀ। ਪਰ ਉਦੋਂ ਆਪਣੀ ਜ਼ਿੰਦਗੀ ਦੇ ਵਿੱਚ ਇਹ ਚੀਜ਼ ਹੋਣੀ ਚਾਹੀਦੀ, ਆਪਾਂ ਕਿਸੇ ਬੰਦੇ ਨੂੰ ਭਾਵ ਨਾ ਦਈਏ, ਕਿਸੇ ਬੰਦੇ ਵੱਲ ਦੇਖੀਏ ਵੀ ਨਾ, ਜਿਹੜੇ ਬੰਦੇ ਸਾਡੇ ਨਾਲ ਵੀ ਨਹੀਂ ਖੜ੍ਹੇ। ਕਿਉਂਕਿ ਹਰ ਇੱਕ ਬੰਦਾ ਆਪਣੀ ਜ਼ਮੀਨ ਵੇਚ ਕੇ ਆਉਂਦਾ, ਕੋਈ ਪਸ਼ੂ ਵੇਚ ਦਿੰਦਾ, ਕੋਈ ਟਰੈਕਟਰ ਵੇਚ ਦਿੰਦਾ, ਕੋਈ ਬੰਦਾ ਕਰਜ਼ਾ ਚੱਕਦਾ, ਕੋਈ ਮਾਂ ਦੀਆਂ ਬਾਲੀਆਂ ਵੇਚਦਾ ਅਤੇ ਕੋਈ ਬਾਪੂ ਦੀ ਸੋਨੇ ਦੀਆਂ ਮੁੰਦਰੀਆਂ ਵੇਚ ਆਉਂਦਾ। ਕਿਉਂਕਿ ਆਪਣੀ ਜ਼ਿੰਦਗੀ ਨੂੰ ਸੁਧਾਰਨ ਦੇ ਲਈ ਜਾਂ ਆਪਾਂ ਮਾਂ ਬਾਪ ਨੂੰ ਸੌਖਾ ਕਰਨ ਦੇ ਲਈ ਹਰ ਇੱਕ ਦੇਸ਼ ਦੇ ਵਿੱਚ ਜਾਂਦੇ ਹਾਂ। ਕੁੜੀਆਂ ਵੀ ਜਾਂਦੀਆਂ ਅਤੇ ਮੁੰਡੇ ਵੀ ਜਾਂਦੇ ਆ, ਮਿਹਨਤ ਕਰਦੇ ਆ। ਹਰ ਇੱਕ ਇਨਸਾਨ ਔਕੜਾਂ ਸੌਕੜਾਂ ਦੇ ਵਿੱਚੋਂ ਲੰਘ ਕੇ ਆਇਆ ਹੁੰਦਾ, ਬਹੁਤ ਸਾਰੀਆਂ ਚੀਜ਼ਾਂ ਸਹਿ ਕੇ ਆਇਆ ਹੁੰਦਾ। ਆਪਣਾ ਫਰਜ਼ ਬਣਦਾ ਆਪਾਂ ਉਹਨਾਂ ਚੀਜ਼ਾਂ ਨੂੰ ਦੁਬਾਰੇ ਕ੍ਰੀਏਟ ਕਰ ਦਈਏ, ਦੁਬਾਰੇ ਖੜ੍ਹੀਆਂ ਕਰ ਦਈਏ, ਜਿਹੜੀਆਂ ਚੀਜ਼ਾਂ ਆਪਾਂ ਵੇਚ ਕੇ ਆਏ ਹਾਂ। ਆਪਣੀ ਕੋਸ਼ਿਸ਼ ਹੁੰਦੀ ਆ ਜ਼ਿਆਦਾਤਰ ਵੀ ਆਪਾਂ ਜਾਈਏ ਤਾਂ ਆਪਾਂ ਕੁਛ ਬਣ ਕੇ ਜਾਈਏ। ਇੱਥੇ ਜਿਹੜਾ ਪੈਸਾ ਬਾਹਰ ਕਿਸੇ ਵੀ ਦੇਸ਼ ਦੇ ਵਿੱਚ, England, America, Canada, Italy, Europe ਦੇ ਕਿਸੇ ਵੀ ਦੇਸ਼ ਦੇ ਵਿੱਚ ਅਲੱਗ-ਅਲੱਗ ਨਾਮ ਨੇ। ਯੂਰਪ ਡਾਲਰ ਹੋ ਗਿਆ ਜਾਂ ਕੋਈ ਐਰੋ ਹੋ ਗਏ ਜਾਂ ਪਾਉਂਡ ਹੋ ਗਏ। ਇੱਦਾਂ ਆਪਣੇ ਜਿਹੜੇ ਖਰਚੇ ਹੁੰਦੇ ਨੇ ਬਹੁਤ ਜ਼ਿਆਦਾ ਹੁੰਦੇ ਆ ਹਰ ਇੱਕ ਸ਼ਹਿਰ ਦੇ, ਸੋਰੀ, ਦੇਸ਼ ਦੇ ਅੰਦਰ। ਕਿਉਂਕਿ ਘਰ ਦਾ ਕਿਰਾਇਆ ਹੋ ਗਿਆ, ਕੋਈ ਪੜ੍ਹਾਈ ਦੇ ਪੈਸੇ ਹੋ ਗਏ, ਜਾਂ ਆਪਾਂ ਨੇ ਕੋਈ ਚੀਜ਼ ਲਈ ਆ, ਜਾਂ ਆਪਾਂ ਨੇ ਕਰਜ਼ਾ ਲਾਹੁਣਾ, ਬਹੁਤ ਸਾਰੀਆਂ ਚੀਜ਼ਾਂ ਦੇ ਵਿੱਚ ਆਪਾਂ ਫਸੇ ਹੁੰਦੇ ਹਾਂ। ਬਾਹਰ ਆਉਣ ਨੂੰ ਕਦੇ ਵੀ ਅਮੀਰੀ ਨਾ ਸਮਝੋ। ਜ਼ਿਆਦਾਤਰ ਇਹ ਆਪਾਂ ਲੋਕਾਂ ਦੇ ਵਿੱਚ ਚੀਜ਼ ਦੇਖਦੇ ਹਾਂ ਵੀ ਸ਼ੋਅਬਾਜ਼ੀ ਜ਼ਿਆਦਾ ਕਰਨੀ, ਆਪਣਾ WhatsApp 'ਤੇ ਲਾਉਣੀਆਂ ਸਟੋਰੀਆਂ ਜਾਂ ਇੰਸਟਾਗ੍ਰਾਮ 'ਤੇ ਵੱਡੀਆਂ ਵੱਡੀਆਂ ਸਟੋਰੀਆਂ ਲਾਉਣੀਆਂ, ਫੱਟੇ ਚੱਕ ਦਾਂਗੇ, ਇੱਦਾਂ ਕਰ ਦਾਂਗੇ, ਜੇ ਕਰ ਦਾਂਗੇ। ਪਰ ਉਸ ਫੱਟੇ ਚੱਕਣ ਦੇ ਪਿੱਛੇ ਆਪਣੀਆਂ ਟੈਨਸ਼ਨਾਂ ਖੜ੍ਹੀਆਂ ਹੁੰਦੀਆਂ ਨੇ ਵੀ ਯਾਰ ਆਹ ਚਾਰ ਕਿਸ਼ਤਾਂ ਦੇਣੀ ਹੈ, ਲੱਖ ਦੇਣਾ, 50,000 ਦੇਣਾ, ਇੱਦਾਂ ਕਰਨਾ, ਉਹ ਪੈਸੇ ਕਿੱਥੋਂ ਆਉਣਗੇ, ਘਰ ਦਾ ਕਿਰਾਇਆ ਕਿੱਥੋਂ ਆਊਗਾ। ਇਸ ਕਰਕੇ ਅਕਾਲ ਪੁਰਖ ਨੂੰ ਚੇਤੇ ਰੱਖੋ, ਉਸ ਪਰਮਾਤਮਾ ਨੂੰ ਯਾਦ ਕਰਦੇ ਹੋਏ ਤੁਸੀਂ ਉਹਦੀ ਰਜ਼ਾ ਦੇ ਵਿੱਚ ਰਹੋ।
ਇਸ ਵੀਡੀਓ ਦੇ ਵਿੱਚ ਇਟਲੀ ਦੀ ਮੈਂ ਜਾਣਕਾਰੀ ਨਹੀਂ ਦੇਣੀ ਚਾਹੁੰਦਾ। ਇਸ ਵੀਡੀਓ ਦੇ ਵਿੱਚ ਮੈਂ ਸਿਰਫ ਆਪਣੇ ਬਾਰੇ ਆਪਣੀਆਂ ਗੱਲਾਂ ਕਰਨੀਆਂ ਚਾਹੁੰਦਾ, ਆਪਣੇ ਬਾਰੇ ਦੱਸਣਾ ਚਾਹੁੰਦਾ। ਅਤੇ ਜਦੋਂ ਵੀ ਤੁਸੀਂ ਸਵੇਰੇ ਉੱਠਦੇ ਹੋ, ਰਾਤ ਨੂੰ ਸੌਂਦੇ ਹੋ, ਸਵੇਰੇ ਉੱਠਣ ਸਾਰ ਤੁਸੀਂ ਆਸਾ ਦੀ ਵਾਰ ਜਾਂ ਤੁਸੀਂ ਜਪਜੀ ਸਾਹਿਬ ਦੀ ਬਾਣੀ ਜਾਂ ਚੌਪਈ ਸਾਹਿਬ ਦੀ ਬਾਣੀ ਲਾ ਕੇ ਉੱਠੋ। ਜਦੋਂ ਤੁਸੀਂ ਉੱਠਣਾ, ਅੱਖ ਖੁੱਲ੍ਹ ਗਈ, ਤੁਸੀਂ ਉਦੋਂ ਅੱਖ ਖੁੱਲ੍ਹਦੇ ਸਾਰ, ਅੱਧੀ ਅੱਖ ਖੁੱਲ੍ਹਦੀ ਆ ਤਾਂ ਤੁਸੀਂ ਬਾਣੀ ਲਾ ਦਿਓ YouTube 'ਤੇ। ਤਾਂ ਉਹ ਜਿਹੜੀ ਤੁਸੀਂ ਬਾਣੀ ਸੁਣਦੇ ਹੋ, ਤੁਹਾਡੇ ਕੰਨਾਂ 'ਚ ਬਾਣੀ ਪੈਂਦੀ ਆ, ਉਹਦਾ ਜਿਹੜਾ ਅਸਰ ਆ ਤੁਹਾਡੇ ਸੁਭਾਅ ਦੇ ਵਿੱਚ, ਤੁਹਾਡੀ ਕਮਾਈ 'ਚ ਬਰਕਤ ਪਾਉਂਦਾ। ਫਿਰ ਦੂਜੀ ਗੱਲ, ਤੁਸੀਂ ਕਿਸੇ ਵੀ ਦੇਸ਼ 'ਚ ਰਹਿੰਦੇ ਹੋ, ਰੁਪਈਆ, 2 ਰੁਪਈਏ, $1, 1 ਪਾਉਂਡ ਜਾਂ ਇਟਲੀ 'ਚ 1 ਐਰੋ, ਤੁਸੀਂ ਇਹ ਪੈਸੇ ਕੱਢ ਕੇ ਪੰਛੀ ਜਾਨਵਰਾਂ ਦੇ ਲਈ ਦਾਣੇ ਜਾਂ ਕੋਈ ਬਰੈਡ, ਤੁਹਾਨੂੰ ਪਤਾ ਲੱਗਦਾ ਵੀ ਕਿੱਥੇ ਕੋਈ ਪੰਛੀ ਜਾਨਵਰ ਖੁੱਲ੍ਹੇ ਫਿਰਦੇ ਆ, ਤੁਸੀਂ ਉਹਨਾਂ ਨੂੰ ਪਾ ਸਕਦੇ ਹੋ। ਇਹ ਚੀਜ਼ ਤੁਹਾਡੀ ਜ਼ਿੰਦਗੀ ਦੇ ਵਿੱਚ ਜਿਹੜੇ ਰਾਹ ਨੇ ਚਿੱਕੜ ਦੇ ਨਾਲ ਲਿਬੜੇ ਹੋਏ, ਉਹਨਾਂ ਨੂੰ ਸਾਫ਼ ਕਰ ਦੂਗੀ। ਪਰਮਾਤਮਾ ਦੇ ਜੀਵ ਨੇ ਜਿਹੜੇ ਤੁਹਾਨੂੰ ਬਹੁਤ ਸਾਰੀਆਂ ਦੁਆਵਾਂ ਦਿੰਦੇ ਆ ਵੀ ਯਾਰ ਅੱਜ ਸਾਨੂੰ ਇਹਨੇ ਦਾਣੇ ਪਾਤੇ। ਇੱਦਾਂ ਦੀਆਂ ਤੁਸੀਂ ਆਪਣੀ ਜ਼ਿੰਦਗੀ 'ਚ ਗੱਲਾਂ ਲੈ ਕੇ ਆਉਣੀਆਂ ਸ਼ੁਰੂ ਕਰੀਏ। ਵਿੱਚੇ ਮੈਂ ਵੀ ਹਾਂ ਅਤੇ ਮੈਂ ਵੀ ਕੋਈ ਬਾਹਲੀਆਂ ਕੋਈ ਗਿਆਨਵਾਨ ਬੰਦਾ ਨਹੀਂ ਹੈਗਾ। ਇਹ ਨਿੱਕੀਆਂ ਨਿੱਕੀਆਂ ਗੱਲਾਂ ਜਿੰਨਾ ਚਿਰ ਆਪਾਂ ਇੰਪਰੂਵ ਨਹੀਂ ਕਰਦੇ ਆਪਣੀ ਜ਼ਿੰਦਗੀ 'ਚ, ਜਿਹੜੀਆਂ ਖੁਸ਼ੀਆਂ ਨੇ ਕਈ ਵਾਰੀ ਆਪਾਂ ਨੂੰ ਇਸੇ ਕਰਕੇ ਰੁਕੀਆਂ ਹੁੰਦੀਆਂ। ਬਹੁਤ ਜ਼ਿਆਦਾ ਟੈਨਸ਼ਨਾਂ ਨੇ, ਫਿਰ ਉਹ ਟੈਨਸ਼ਨਾਂ ਹੁੰਦੀਆਂ ਜ਼ਰੂਰ ਨੇ, ਪਰ ਇਹਨਾਂ ਕੰਮਾਂ ਦੇ ਨਾਲ ਆਪਾਂ ਨੂੰ ਪਤਾ ਨਹੀਂ ਲੱਗਦਾ ਵੀ ਆਪਣੀਆਂ ਟੈਨਸ਼ਨਾਂ ਕਦੋਂ ਖਤਮ ਹੋ ਗਈਆਂ। ਬਾਕੀ ਰਹੀ ਗੱਲ ਜਿਹੜੇ ਬੰਦੇ ਆਪਣੇ ਨਾਲ ਨਹੀਂ ਖੜ੍ਹੇ, ਜਿਹੜੇ ਬੰਦੇ ਨੇ ਆਪਣਾ ਸਾਥ ਨਹੀਂ ਦਿੱਤਾ, ਮੈਸੇਜ ਸੀਨ ਕਰਕੇ ਛੱਡਤੇ, ਫੋਨ ਨਹੀਂ ਚੱਕੇ, ਅਤੇ ਅੱਜ ਵੀ ਆਪਣਾ ਨੰਬਰ ਲੱਭਦੇ ਹੋਣਗੇ, ਪਰ ਔਖੇ ਸਮੇਂ ਤੁਹਾਡੇ ਨਾਲ ਜਿਹੜਾ ਬੰਦਾ ਖੜ੍ਹ ਗਿਆ, ਚਾਹੇ ਉਹਨੇ 500 ਰੁਪਏ ਦਿੱਤਾ, ਚਾਹੇ ਕਿਸੇ ਮਾਤਾ ਨੇ, ਬਜ਼ੁਰਗ ਨੇ 100 ਰੁਪਇਆ ਦਿੱਤਾ, ਉਹੀ ਆਪਾਂ ਨੂੰ ਹਜ਼ਾਰਾਂ ਲੱਖਾਂ ਵਰਗਾ ਹੁੰਦਾ ਉਸ ਟਾਈਮ। ਅਤੇ ਉਹਨਾਂ ਦਾ ਅਹਿਸਾਨ ਆਪਣੀ ਜ਼ਿੰਦਗੀ 'ਚ ਕਾਇਮ ਰੱਖੋ, ਸਦਾ ਯਾਦ ਰੱਖੋ, ਕਦੇ ਵੀ ਨਾ ਭੁੱਲੋ। ਆਪਣਾ ਮਾੜੇ ਵਕਤ ਨੂੰ ਸਦਾ ਚੇਤੇ ਰੱਖੋ। ਸਾਲ, 2 ਸਾਲ ਜਾਂ 5 ਸਾਲ ਬਾਅਦ ਜਦੋਂ ਵੀ ਆਪਾਂ ਜਾਂਦੇ ਹਾਂ, ਆਪਣੀਆਂ ਜਿਹੜੀਆਂ ਗੱਲਾਂ ਨੇ ਯਾਦ ਹੋਣੀਆਂ ਚਾਹੀਦੀਆਂ ਨੇ ਵੀ ਆਪਾਂ ਨੂੰ ਕਿਹੜੇ ਬੰਦੇ ਨੇ ਕੀ ਕਿਹਾ ਸੀ। ਇਹ ਗੱਲ ਨਹੀਂ ਹੈ ਨਹੀਂ, ਇਹ ਗੱਲ ਨਹੀਂ ਕਹਿਣੀ ਵੀ ਆਪਾਂ ਨੂੰ ਜਾ ਕੇ ਜੱਫੀ ਪਾ ਲਈਏ ਵੀ ਯਾਰ ਕੋਈ ਗੱਲ ਨਹੀਂ, ਇੱਦਾਂ ਕੀਤਾ, ਹੁਣ ਆਪਣੇ ਕੋਲੇ ਚਾਰ ਪੈਸੇ ਹੈਗੇ ਨੇ, ਲੱਖ ਰੁਪਈਆ, 2 ਲੱਖ ਰੁਪਈਆ, 10 ਲੱਖ ਰੁਪਈਆ ਆਪਣੇ ਅਕਾਊਂਟ 'ਚ ਹੈਗਾ ਅਤੇ ਆਪਾਂ ਜੱਫੀ ਪਾ ਲਈ ਜਾ ਕੇ ਵੀ ਯਾਰ ਕੋਈ ਗੱਲ ਨਹੀਂ। ਪਰ ਨਹੀਂ, ਜਿਹੜਾ ਬੰਦਾ ਔਖੇ ਟਾਈਮ ਤੁਹਾਡੇ ਨਾਲ ਨਹੀਂ ਖੜ੍ਹਾ, ਉਸ ਬੰਦੇ ਨੂੰ ਤੁਸੀਂ ਇਗਨੋਰ ਕਰੋ। ਸਾਹਮਣੇ ਵੀ ਖੜ੍ਹਾ ਹੋਵੇ, ਤੁਸੀਂ ਆਪਣੀਆਂ ਅੱਖਾਂ ਬੰਦ ਕਰ ਲਓ ਵੀ ਯਾਰ ਇਹ ਮੈਂ ਬੰਦੇ ਨੂੰ ਜਾਣਦਾ ਹੀ ਨਹੀਂ। ਕਿਉਂਕਿ ਜਿਸ ਵਕਤ ਦੇ ਵਿੱਚ ਆਪਾਂ ਲੰਘੇ ਹੁੰਦੇ ਹਾਂ, ਉਹ ਵਕਤ ਸਿਰਫ ਆਪਾਂ ਨੂੰ ਪਤਾ ਹੁੰਦਾ ਵੀ ਸਾਡੀਆਂ ਨੀਂਦਾਂ ਰਾਤ ਨੂੰ ਕਿਵੇਂ ਉੱਡੀਆਂ ਸੀਗੀਆਂ, ਕਿਵੇਂ ਅਸੀਂ ਮਿਹਨਤ ਕੀਤੀ ਹੈ, ਕਿਵੇਂ ਹੱਥਾਂ 'ਤੇ ਛਾਲੇ ਹੋਏ, ਕਿਵੇਂ ਥੱਕ ਥੱਕ ਡਿੱਗੇ, ਕਿਵੇਂ ਬਿਨਾਂ ਰੋਟੀ ਤੋਂ ਗਏ ਹਾਂ, ਬਿਨਾਂ ਰੋਟੀ ਤੋਂ ਸੁੱਤੇ ਹਾਂ। ਇਹ ਚੀਜ਼ਾਂ ਜਦੋਂ ਬੰਦਾ ਅਹਿਸਾਨ ਕਰਦਾ, ਜਦੋਂ ਬੰਦਾ ਤੁਹਾਡੀ ਯਾਰੀ ਦੋਸਤੀ 'ਚ ਤੁਹਾਡੀ ਮਦਦ ਕਰਦਾ, ਇਹ ਫਿਰ ਉਦੋਂ ਬੰਦਾ ਮਹਿਸੂਸ ਕਰਦਾ ਵੀ ਯਾਰ ਉਹ ਬੰਦਾ ਮੇਰੇ ਨਾਲ ਖੜ੍ਹਿਆ ਸੀ। ਥੱਕੇ ਹੋਏ ਬੰਦੇ ਦੀ ਅੱਧੀ ਥਕਾਵਟ ਐਂ ਲਹਿ ਜਾਂਦੀ ਆ ਵੀ ਯਾਰ ਬੰਦੇ ਨੇ ਮੇਰੀ ਮਦਦ ਕੀਤੀ ਸੀ। ਚਲੋ ਬਾਕੀ ਇਟਲੀ ਦੀਆਂ ਜਾਣਕਾਰੀ ਜਿਹੜੀ ਆਪਾਂ ਪਾਉਂਦੇ ਹਾਂ, ਉਹ ਆਪਾਂ ਲਗਾਤਾਰ ਪਾਉਂਦੇ ਰਵਾਂਗੇ ਵੀਡੀਓ ਦੇ ਵਿੱਚ, ਅਤੇ ਆਉਣ ਵਾਲੇ ਸਮੇਂ ਦੇ ਵਿੱਚ ਜਿੰਨੀਆਂ ਕੁ ਵੀ ਆਪਾਂ ਨੂੰ ਗੱਲਾਂ ਪਤਾ ਲੱਗਦੀਆਂ ਨੇ, ਆਪਾਂ ਜ਼ਰੂਰ ਪਾਵਾਂਗੇ। ਬਾਕੀ ਇੱਦਾਂ ਦੀਆਂ ਗੱਲਾਂ ਸੁਣਨ ਦੇ ਲਈ ਅਤੇ ਤੁਸੀਂ ਆਪਣਾ ਇੰਸਟਾਗ੍ਰਾਮ ਜਿਹੜਾ ਚੈਨਲ ਆ, ਉੱਤੇ ਮੈਂ ਮੈਂਸ਼ਨ ਕੀਤਾ, ਤੁਸੀਂ ਦੇਖ ਸਕਦੇ ਹੋ। ਅਤੇ ਮੈਨੂੰ ਜ਼ਿਆਦਾਤਰ ਕੋਸ਼ਿਸ਼ ਹੁੰਦੀ ਆ ਵੀ ਮੈਂ ਕਿਤਾਬਾਂ 'ਚੋਂ ਪੜ੍ਹ ਕੇ ਜਾਂ ਪੋਸਟਾਂ 'ਚੋਂ ਪੜ੍ਹ ਕੇ ਆਪਾਂ ਲਿਖੀਏ ਅਤੇ ਆਪਣੀ ਜ਼ਿੰਦਗੀ 'ਚ ਸੁਧਾਰ ਕਰੀਏ। ਬਾਕੀ ਲੋਕ ਜਿਹੜੇ ਹੈ ਮੁੰਡੇ ਕੁੜੀਆਂ ਨੇ, ਉਹ ਵੀ ਆਪਣੀਆਂ ਗੱਲਾਂ ਸੁਣਨ ਅਤੇ ਉਹਨਾਂ ਨੂੰ ਮਹਿਸੂਸ ਹੋਵੇ ਵੀ ਯਾਰ ਵਾਕਈ ਸਾਨੂੰ ਵੀ ਇਹ ਚੀਜ਼ਾਂ ਦੇ ਵਿੱਚ ਸੁਧਾਰ ਲਿਆਉਣਾ ਚਾਹੀਦਾ। 110 ਵੀ ਆਦਤਾਂ ਮੇਰੀ ਆ ਡਾਇਰੀ ਪਈ ਆ, ਇਹਦੇ 'ਤੇ ਮੈਂ ਲਿਖੀਆਂ ਸੀਗੀਆਂ, ਜਿਹਦੇ ਵਿੱਚੋਂ 25-30 ਘਟਾਈਆਂ ਹਜੇ ਤੱਕ ਮੈਂ, ਬਾਕੀ ਹੌਲੀ ਹੌਲੀ ਹੋਰ ਘੱਟ ਘੁੱਟ ਜਾਣਗੀਆਂ। ਅਤੇ ਇੰਪਰੂਵ ਹੋਣਾ ਜ਼ਿੰਦਗੀ ਦੇ ਵਿੱਚ ਜ਼ਿਆਦਾਤਰ ਵਧੀਆ ਰਹਿੰਦਾ। ਕਈ ਵਾਰੀ ਬੰਦੇ ਨੂੰ ਸੱਟ ਲੱਗੀ ਤਾਂ ਇਹੀ ਪਤਾ ਲੱਗਦਾ ਵੀ ਯਾਰ ਵਾਕਈ ਚੀਜ਼ਾਂ ਗਲਤ ਹੁੰਦੀਆਂ। ਬਾਕੀ ਅਗਲੀ ਵੀਡੀਓ ਪਾਵਾਂਗੇ, ਇੱਦਾਂ ਦੀਆਂ ਹੋਰ ਪਾਵਾਂਗੇ ਸਿੱਖਿਆਦਾਇਕ, ਜਿਹਦੇ ਵਿੱਚ ਆਪਾਂ ਨੂੰ, ਤੁਹਾਨੂੰ ਅਤੇ ਮੈਨੂੰ ਸਿੱਖਿਆ ਮਿਲੇ। ਬਾਕੀ ਇਟਲੀ ਬਾਰੇ ਜਾਣਕਾਰੀ ਆਪਾਂ ਪਾਉਂਦੇ ਰਹਿੰਦੇ ਹਾਂ। ਮੈਂ ਚੈਨਲ ਨੂੰ ਕਦੇ ਵੀ ਸ਼ੇਅਰ ਕਰਨ ਲਈ ਨਹੀਂ ਕਹਿੰਦਾ ਹੁੰਦਾ। ਇਹ ਜਿਹੜੀ 6-7 ਮਿੰਟ ਦੀ ਵੀਡੀਓ ਆ, ਤੁਸੀਂ ਜਿਹੜੇ ਤੁਹਾਡੇ ਦੋਸਤ ਦੋ ਜਾਂ ਤਿੰਨ ਜਾਂ ਚਾਰ, ਕੋਈ ਭੈਣ ਆ, ਕੋਈ ਆਪਣੇ ਰਿਸ਼ਤੇਦਾਰ ਦੇ ਵਿੱਚੋਂ ਕੁੜੀ ਆ, ਕੋਈ ਮੁੰਡਾ ਵਾ, ਤੁਸੀਂ ਉਹਨੂੰ ਇਹ ਸ਼ੇਅਰ ਕਰ ਸਕਦੇ ਹੋ, ਕਿਉਂਕਿ ਇੱਦਾਂ ਦੀਆਂ ਗੱਲਾਂ ਸੁਣ ਕੇ ਆਪਾਂ ਨੂੰ ਹੌਸਲਾ ਮਿਲਦਾ। ਅਕਾਲ ਪੁਰਖ ਅੱਗੇ ਅਰਦਾਸ ਕਰਨੀ ਨਹੀਂ ਭੁੱਲਣੀ। ਸਵੇਰੇ ਪਾਠ ਅਗਰ ਨਹੀਂ ਕਰ ਹੁੰਦਾ ਤਾਂ ਸੁਣਨਾ ਕਦੇ ਵੀ ਨਾ ਭੁੱਲੋ। ਸੁਣੋ, ਚਾਹੇ ਜਾਂਦੇ ਹੋਏ ਸੁਣੋ, ਚਾਹੇ ਆਉਂਦੇ ਹੋਏ ਸੁਣੋ। ਅਕਾਲ ਪੁਰਖ ਜੀ ਪਰਮਾਤਮਾ ਆਪਣੇ 'ਤੇ ਜ਼ਰੂਰ ਕਦੇ ਨਾ ਕਦੇ ਕਿਰਪਾ ਕਰਨਗੇ। ਰੋਜ਼ ਰੋਜ਼ ਪਰਮਾਤਮਾ ਆਪਣੇ 'ਤੇ ਕਿਰਪਾ ਕਰਦਾ। ਜਿਹੜਾ ਆਪਾਂ ਸਵੇਰੇ ਉੱਠ ਕੇ ਕੰਮ 'ਤੇ ਜਾਂਦੇ ਹਾਂ, ਉਹ ਸਭ ਤੋਂ ਵੱਡੀ ਕਿਰਪਾ ਹੁੰਦੀ ਹੈ। ਧੰਨਵਾਦ।